ਹੋ ਤੇਰੇ ਪਿੰਡ ਦਿਆਂ ਨਾਲ ਚੱਲਦਾ ਏ ਰੌਲਾ ਨੀ, ਜਿਨ੍ਹਾਂ ਦਾ ਰੀਝ ਲਾ ਕੇ ਕਰਿਆ ਸੀ ਥੌਲਾ ਨੀ। ਨੀ ਮੈਂ ਫੈਰਾਂ ਦਾ ਲਿਆ ਤਾਂ ਸੀ ਵਰੋਲਾ ਨੀ, ਕਿ ਸਜ਼ਾ 2 ਸਾਲੀ ਬੋਲ ਗਈ। ਮੈਥੋਂ ਆਇਆ ਨੀ ਉਹ ਜਾਣਾ ਪੱਟ ਹੋਣੀਏ, ਵਰਤ ਫੋਟੋ ਵੇਖ ਖੋਲ ਲਈ। ਹਾਏ ਮੈਥੋਂ ਆਇਆ ਨੀ ਉਹ ਜਾਣਾ ਡੁੱਬ ਜਾਣੀਏ, ਵਰਤ ਫੋਟੋ ਵੇਖ ਖੋਲ ਲਈ। ਇੱਕ ਬਈ ਆਪਣੀ ਰੀਲ ਪਹਿਲਾਂ ਚੱਲੀ ਸੀਗੀ, ਬੁਲਟ ਐਵਰੇਜ ਖੋਈ ਜਾਂਦਾ, ਉਹ ਸੁਣਾਉਂਦਾ ਤੁਹਾਨੂੰ। ਕਹਿੰਦਾ ਹੋ ਤੇਰਾ ਦੂਰ ਨੀ ਆ ਪਿੰਡ ਸਾਡੇ ਪਿੰਡ ਤੋਂ ਨੀ, ਜਿੱਥੇ ਮੇਰਾ ਗੇੜਾ ਨਾ ਲੱਗੇ। ਫੋਨ ਰਾਤ ਨੂੰ ਮਿਲਣ ਲਈ ਤੂੰ ਕਰਦਾ ਨੀ ਹੁਣੇ ਕੋਈ 1:30 ਵਜੇ। ਚੱਕ ਬੁਲਟ ਪੁਰਾਣਾ ਘਰੋਂ ਤੁਰਿਆ ਹੈ, ਚੱਕ ਬੁਲਟ ਪੁਰਾਣਾ ਘਰੋਂ ਤੁਰਿਆ ਨੀ, ਪਾਲਾ ਸਾਲਾ ਤੇਜ਼ ਹੋਈ ਜਾਂਦਾ। ਤੂੰ ਰਜਾਈ ਵਿੱਚੋਂ Miss Call ਮਾਰਦੀ, ਬੁਲਟ ਐਵਰੇਜ ਖੋਈ ਜਾਂਦਾ। ਹਾਏ ਮੈਨੂੰ ਲੱਗਦਾ ਏ ਧੱਕਾ ਜਿਹਾ ਲਵਾਊਗਾ, ਖਤਮ ਸਾਲਾ ਤੇਲ ਹੋਈ ਜਾਂਦਾ। ਹਾਏ ਕਿਲੋਮੀਟਰਾਂ 'ਚ ਰਹਿੰਦੀ ਕੁੜੇ ਵਾਟ ਨੀ, ਤੇ ਔਖਾ ਹੋਇਆ ਪਿਆ ਤੁਰਨਾ। ਅੱਧ ਰਸਤੇ 'ਚ ਰਾਂਝਾ ਤੇਰਾ ਆ ਗਿਆ ਨੀ, ਪਿੱਛੇ ਹੁਣ ਕਿੱਥੇ ਮੁੜਨਾ। ਹਾਏ ਦੂਰ ਦੂਰ ਕੋਈ ਪਿੰਡ ਨੀ ਉਹ ਦਿਸਦਾ, ਹਾਏ ਦੂਰ ਦੂਰ ਕੋਈ ਪੰਪ ਨੀ ਉਹ ਦਿਸਦਾ, ਇਲਾਕਾ ਸਟਰੇਂਜ ਹੋਈ ਜਾਂਦਾ। ਤੂੰ ਰਜਾਈ ਵਿੱਚੋਂ Miss Call ਮਾਰਦੀ, ਬੁਲਟ ਐਵਰੇਜ ਖੋਈ ਜਾਂਦਾ। ਹਾਏ ਮੈਨੂੰ ਲੱਗਦਾ ਏ ਧੱਕਾ ਜਿਹਾ ਲਵਾਊਗਾ, ਖਤਮ ਸਾਲਾ ਤੇਲ ਹੋਈ ਜਾਂਦਾ। ਹੋ ਤੇਰਾ ਮੇਰਾ ਨੀ ਪਿਆਰ ਮੈਂ ਕਿਹਾ ਸੋਹਣੀਏ ਨੀ, ਕਈਆਂ ਦੀ ਅੱਖਾਂ 'ਚ ਰਲ ਕੇ। ਕੱਲ੍ਹ ਨੂੰ ਮਿਲਣਾ ਏ ਆਪਾਂ ਸੰਗਰੂਰ ਨੀ, ਨੀ ਬੱਸ ਸਰਕਾਰੀ ਚੜ੍ਹ ਕੇ। ਹੋਣਾ ਫਰੀ ਦਾ ਸਫ਼ਰ ਮੈਂ ਕਿਹਾ ਦੋਹਾਂ ਦਾ, ਹੈ ਹੋਣਾ ਫਰੀ ਦਾ ਸਫ਼ਰ ਮੈਂ ਕਿਹਾ ਦੋਹਾਂ ਦਾ, ਦੱਸਾਂ ਮੈਂ ਤੈਨੂੰ ਗੱਲ ਖਾਸ ਨੀ। ਹਾਏ ਤੇਰਾ ਚੱਲਣਾ ਏ ਆਧਾਰ ਕਾਰਡ ਸੋਹਣੀਏ, ਤੇ ਮੇਰਾ ਚੱਲਣਾ ਏ ਪਾਸ ਨੀ। ਹਾਂ ਤੇਰਾ ਚੱਲਣਾ ਏ ਆਧਾਰ ਕਾਰਡ ਸੋਹਣੀਏ, ਤੇ ਮੇਰਾ ਚੱਲਣਾ ਏ ਪਾਸ ਨੀ। ਬਈ ਆਪਾਂ ਇੱਕ ਬਲੈਕ ਤੇ ਗਾਣਾ ਕਰ ਰਹੇ ਹਾਂ, ਠੀਕ ਹੈ, ਉਹ ਥੋੜਾ ਚਮਕੀਲਾ ਟੱਚ ਹੈ, ਸਵਾਦ ਘੱਟ ਆਊ, ਮੈਂ ਸੁਣਾ ਦਿੰਦਾ। ਹੋ ਕਾਲੇ ਕੰਮ ਤੇ ਕਾਲੇ ਧੰਦੇ, ਨਾਲ ਰਹਿੰਦੇ ਚੋਟੀ ਦੇ ਬੰਦੇ, ਦਿਨ ਚੜ੍ਹਦੇ ਨਾਗਣੀ ਖਾ ਕੇ, ਟੈਂਕੀ ਗੱਡੀ ਦੀ ਫੁੱਲ ਕਰਾ ਕੇ, ਟੈਂਕੀ ਗੱਡੀ ਦੀ ਫੁੱਲ ਕਰਾ ਕੇ ਐ ਕਿੱਥੇ ਘਰ ਵੜਦੇ। ਓਏ ਪਿੰਡ ਆਖਦੇ ਨੇ ਸਾਰੇ ਕਿ ਬਲੈਕ ਕਰਦੇ ਨੀ, ਆਖਦੇ ਨੇ ਲੋਕੀ ਕਿ ਬਲੈਕ ਕਰਦੇ। ਓਏ ਕਾਲੇ ਲੇਖ ਤੇ ਕਾਲੀਆਂ ਗੱਡੀਆਂ, ਵੇਖ ਟਾਪੋ ਟਾਪ ਨੇ ਛੱਡੀਆਂ, ਕਦੇ ਇੱਧਰ ਕਦੇ ਉੱਧਰ, ਕਦੇ ਟੱਪ ਜਾਈਦਾ ਬਾਰਡਰ, ਨਿੱਤ ਨਵੀਆਂ ਲੋਕੇਸ਼ਨਾਂ ਟਰੈਕ ਕਰਦੇ। ਓਏ ਪਿੰਡ ਆਖਦੇ ਨੇ ਸਾਰੇ ਕਿ ਬਲੈਕ ਕਰਦੇ ਨੀ, ਆਖਦੇ ਨੇ ਲੋਕੀ ਕਿ ਬਲੈਕ ਕਰਦੇ। ਧੰਨਵਾਦ ਬਾਈ।